ਬਾਈ ਜੀ, ਸਾਡਾ ਨਿਊਜ਼ ਚੈਨਲ ਵੇਖਣ ਵਾਲਿਆਂ ਦਾ ਧੰਨਵਾਦ। ਅੱਜ ਅਸੀਂ ਇੱਕ ਅਜਿਹੀ ਖਬਰ ਲੈ ਕੇ ਆਏ ਜਿਹੜੀ ਕਿ ਪਸ਼ੂ ਪਾਲਕਾਂ ਅਤੇ ਵਪਾਰੀਆਂ ਦੇ ਨਾਲ ਸੰਬੰਧਿਤ ਰੱਖਦੀ। ਇੱਕ ਮੇਰਾ ਵੀਰ ਹੈਗਾ ਜੋ ਇੱਥੇ ਇਹਨਾਂ ਨੇ ਪਸ਼ੂ ਨੂੰ ਪਾਲਿਆ। ਇਹਨਾਂ ਦੇ ਦੱਸਣ ਮੁਤਾਬਕ ਇਹ ਜਿਹੜੀ ਝੋਟੀ ਆ ਵੀ ਇਹ ਨੀਲੀ ਰਾਵੀ ਕਿਸਮ ਦੀ ਹੈਗੀ, ਬਿਲਕੁਲ ਘਰੇ ਇਹਨਾਂ ਤੋਂ ਪੈਦਾ ਹੋਈ ਸੀ ਉਦੋਂ ਤੋਂ ਲੈ ਕੇ ਹੁਣ ਇਹ ਸੂਣ ਵਾਲੀ ਆ। ਇਸ ਟਾਈਮ 15 ਦਿਨ ਜਿਹੜੇ ਆ ਉਹ ਲਿਜਾ ਸਕਦੀ ਆ ਪਰਿਵਾਰ ਦੇ ਕਹਿਣ ਮੁਤਾਬਕ, ਤੇ ਕਿਸੇ ਘਰੇਲੂ ਕੰਮ ਲਈ ਪੈਸਿਆਂ ਦੀ ਜ਼ਰੂਰਤ ਹੋਣ ਕਰਕੇ ਇਹਨੂੰ ਵੇਚ ਰਿਹਾ ਹੈ। ਤੇ ਅਜੇ ਦੇਖਿਆ ਜਾਵੇ ਤਾਂ ਇਹ ਇੱਕ ਬਹੁਤ ਵਧੀਆ ਲੱਗ ਰਹੀ ਆ, ਜਿਸ ਤਰ੍ਹਾਂ ਬਾਕੀ ਜਿਹੜੇ ਇਹਨਾਂ ਨੂੰ ਪਾਲਣ ਦਾ ਸ਼ੌਂਕ ਰੱਖਦੇ ਉਹ ਜ਼ਿਆਦਾਤਰ ਹੋਣਗੇ। ਬਾਕੀ ਸਾਰੀ ਗੱਲ ਆਪਾਂ ਇਹ ਜਿਹੜੇ ਇਹਨਾਂ ਦੇ ਮਾਲਕ ਆ, ਪਾਲਦੇ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਇਹਦਾ ਦੇਖੋ ਜੀ ਮੱਥਾ ਜਿਹੜਾ ਇਹ ਵੀ ਉਸ ਹਿਸਾਬ ਨਾਲ ਆ ਜੀ, ਜਿੰਨਾ ਕੁ ਵਪਾਰੀਆਂ ਨੂੰ ਪਰਖ ਹੁੰਦੀ ਆ, ਪਸ਼ੂ ਪਾਲਕਾਂ ਨੂੰ ਹੁੰਦੀ ਆ। ਸਾਡੇ ਵੱਲੋਂ ਸਿਰ ਤੋਂ ਪੈਰਾਂ ਤੱਕ, ਪੈਰ ਜਿਹੜੇ ਆ ਉਹ ਵੀ ਦੇਖੋ ਕਿਸ ਤਰ੍ਹਾਂ। ਹੋਰ ਵੀ ਕਈ ਗੱਲਾਂ ਜਿਹੜੀਆਂ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਥਣ ਹਵਾਨਾ। ਹਾਂ ਬਾਬਾ ਜੀ, ਕੀ ਨਾਮ ਕੀ ਆਪਣਾ?
ਜਸਵੀਰ ਸਿੰਘ।
ਜਸਵੀਰ ਸਿੰਘ ਸੁਣਿਆ। ਤੇ ਆਹ ਜਿਹੜੀ ਝੋਟੀ ਹੈ, ਇਹ ਕਿਸ ਕਿਸਮ ਦੀ ਹੈ ਜੀ?
ਨੀਲੀ ਰਾਵੀ।
ਇਹ ਤੁਸੀਂ ਤੁਹਾਡੇ ਘਰੇ ਹੀ ਸੀ ਜਾਂ ਅੱਗੋਂ ਲੈ ਕੇ ਆਂਦੀ ਸੀ?
ਨਹੀਂ, ਮੇਰੇ ਕੋਲੇ ਮੈਂ ਕਰਾ ਕੇ ਲਿਆ ਸੀ, ਝੋਟੀ ਸੂਈ ਸੀਗੀ।
ਅੱਛਾ।
ਹਾਂ।
ਉਸ ਤੋਂ ਬਾਅਦ 'ਚ ਫਿਰ ਇਹ ਨੀਲੀ ਰਾਵੀ, ਇਹ ਕਿੰਨੇ ਦਿਨ ਚ ਸੂਣ ਚ ਲੈ ਜਾਂਦੀ ਹੈ?
ਇਹ 15 ਦਿਨ ਲਊਗੀ ਜੀ।
15 ਦਿਨ ਲੈ ਜੂਗੀ।
ਹਾਂ।
ਠੀਕ ਹੈ।
ਸਾਡੇ ਮੁਤਾਬਕ।
ਠੀਕ ਆ। ਤੇ ਫਿਰ ਤੁਸੀਂ ਮਤਲਬ ਇਹਨੂੰ ਕਿਉਂ ਵੇਚ ਰਹੇ ਹੋ, ਕਿ ਪਸ਼ੂ ਜ਼ਿਆਦਾ ਹੋ ਗਏ?
ਪਸ਼ੂ ਇੱਕ ਤਾਂ ਸਾਡੇ ਕੋਲੇ ਪਸ਼ੂ ਜ਼ਿਆਦਾ, ਇੱਕ ਬਾਕੀ ਕੋਈ ਘਰ ਦੀ ਕੋਈ ਬੰਦਾ ਉਲਟ ਪੁਲਟ ਕਰਨੀ ਹੁੰਦੀ ਸੌ।
ਉਹ ਸੌ ਤਰ੍ਹਾਂ ਦੀਆਂ ਗੱਲਾਂ। ਤੇ ਇਸ ਵੇਲੇ ਹੁਣ ਆਪਾਂ ਦਰਸ਼ਕਾਂ ਨੂੰ ਇਹ ਵੀ ਦੱਸੀਏ ਕਿ ਜਿਹੜੇ ਪਸ਼ੂ ਪਾਲਕ ਆ ਉਹਨਾਂ ਨੂੰ ਹੋਵੇ, ਚਲੋ ਥੋੜ੍ਹਾ ਬਹੁਤਾ ਇੱਧਰ ਉੱਧਰ ਹੋ ਜਾਂਦਾ ਅਕਸਰ ਗੱਲ ਚੱਲਣ ਨਾਲ।
ਹਾਂਜੀ।
ਇਹਦਾ ਜਿਹੜਾ ਮੁੱਲ ਆ ਉਹ ਕੀ ਆ ਇਸ ਵੇਲੇ ਜਿਹੜਾ ਆਪਾਂ ਦੱਸੀਏ?
2 ਲੱਖ ਰੁਪਈਆ ਜੀ।
ਅੱਛਾ, 2 ਲੱਖ ਰੁਪਈਆ ਇਹ ਮੰਗ ਰਹੇ ਆਪਾਂ।
ਹਾਂਜੀ।
ਤੇ ਟਾਈਮ ਆਉਣ ਤੇ, ਗਾਹਕ ਆਉਣ ਤੇ ਕੋਈ ਹੋਰ ਵੀ ਉਧਰੋਂ ਉਧਰੀ ਹੋ ਸਕਦਾ ਹੈਗਾ।
ਹਾਂਜੀ।
ਠੀਕ ਆ ਜੀ, ਇਹ ਤੁਹਾਡਾ ਮੈਸੇਜ। ਤੇ ਇਹ ਝੋਟੀ ਤਾਂ ਸੋਹਣੀ ਆ, ਅਸੀਂ ਸਾਰਾ ਇਹ ਦਰਸ਼ਕਾਂ ਤੱਕ ਲਿਜਾ ਕੇ ਦੇ।
ਆਮ ਨਿਸ਼ਾਨੀਆਂ ਸੱਤ ਹੁੰਦੀਆਂ ਜੀ, ਇਹਦੇ ਅੱਠ ਆ।
ਅੱਛਾ, ਸੱਤ ਅੱਛਾ, ਅੱਛਾ, ਅੱਛਾ।
ਨੀਲੀ ਰਾਵੀ ਦੇ। ਆਮ ਸੱਤ ਨਿਸ਼ਾਨੀਆਂ ਹੁੰਦੀਆਂ, ਇਹਦੇ ਅੱਠ ਆ।
ਸੱਤ ਕਿਹੜੀਆਂ ਕਿਹੜੀਆਂ ਹੁੰਦੀਆਂ ਜੀ?
ਅੱਖਾਂ ਤੋਂ।
ਹਾਂਜੀ।
ਤੇ ਚਾਰੇ ਪੈਰਾਂ ਤੋਂ।
ਠੀਕ ਆ ਜੀ।
ਪੂਛ ਤੋਂ।
ਠੀਕ ਆ ਜੀ। ਯਾਨੀ ਕਿ ਅਸਲੀ ਆ।
ਨੱਕ ਤੋਂ ਵੀ ਆਵੇ, ਅਸਲੀ ਆ।
ਅਸਲੀ ਆ।
ਆਮ ਨੱਕ ਤੇ ਹੁੰਦੀ ਨੀ ਗੀ, ਇਹ ਨੱਕ ਤੇ ਵੀ ਆ।
ਨੱਕ ਠੀਕ ਆ, ਠੀਕ ਆ।
ਇੱਕ ਨਿਸ਼ਾਨੀ ਵੱਧ ਆ ਨੱਕ ਤੇ।
ਓਕੇ।